ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਹੈ 25 ਜੁਲਾਈ ਤੇ ਦਿਨ ਹੋ ਗਿਆ ਸ਼ੁੱਕਰਵਾਰ, ਯਾਨੀ ਫਰਾਈਡੇ, ਤੇ ਟਾਈਮ 12 ਵਜੇ ਦਾ ਹੋ ਗਿਆ ਦੁਪਹਿਰ ਦਾ। ਬਸ ਇੱਦਾਂ ਹੀ ਕੰਮ ਕਾਰ। ਅੱਜ ਵਲੌਗ ਲੇਟ ਹੀ ਸ਼ੁਰੂ ਹੋਇਆ ਮੇਰਾ। ਚਲੋ ਮੈਂ ਕਿਹਾ ਸਟਾਰਟਿੰਗ ਕਰ ਲੈਂਦੀ ਹਾਂ, ਆਪੇ ਐਂਡ ਹੋਊਗਾ ਹੀ। ਤਾਂ ਦੇਖੋ ਜੀ, ਪਹਿਲਾਂ ਇੱਕ ਦੋ ਫੋਨ ਆਏ ਸੀਗੇ ਤਾਂ ਉਹ ਮੈਂ ਅਟੈਂਡ ਕਰਦੀ ਰਹੀ ਤੇ ਫਿਰ ਦਾਣੇ ਸੁੱਕਣੇ ਪਾਏ ਤੇ ਥੋੜ੍ਹਾ ਆਟਾ ਰਹਿ ਗਿਆ। ਚਲੋ ਮੈਂ ਕਿਹਾ ਥੋੜ੍ਹੀ ਧੁੱਪ ਲਵਾ ਲਈਏ, ਤੁਹਾਨੂੰ ਪਤਾ ਅੱਜ ਕੱਲ੍ਹ ਬਰਸਾਤੀ ਜਿਹਾ ਮੌਸਮ ਆ ਤੇ ਸੁੰਡੀ ਸੁੱਸੀ ਦਾ ਡਰ ਰਹਿੰਦਾ ਆ, ਤੇ ਧੁੱਪ ਲਵਾ ਕੇ ਜਾਣੀ ਸੋਹਣਾ ਆਟਾ ਹੋ ਜਾਂਦਾ ਵਧੀਆ। ਤੇ ਨਾਲ ਹੀ ਰੱਖ ਲਿਆ ਮੈਂ ਅਚਾਰ ਦਾ ਡੱਬਾ ਤੇ ਥੋੜ੍ਹਾ ਜਿਹਾ ਅਚਾਰ ਪਾਇਆ ਸੀਗਾ ਐਤਕੀਂ। ਤੇ ਤੁਹਾਨੂੰ ਪਤਾ ਵੀ ਅਚਾਰ ਤੋਂ ਬਗੈਰ ਨਹੀਂ ਗੱਲ ਬਣਦੀ ਹੈਗੀ ਨਾ, ਅਚਾਰ ਪਾਉਣਾ ਹੀ ਵਧੀਆ ਲੱਗਦਾ ਆ ਤੇ ਇਹ ਤੋਂ ਬਗੈਰ ਨਹੀਂ ਸਰਦਾ ਹੈਗਾ ਅਚਾਰ ਤੋਂ ਬਗੈਰ। ਸਿਆਣੇ ਕਹਿੰਦੇ ਨੇ ਜਿਸ ਘਰ ਵਿੱਚ ਅਚਾਰ ਹੈ ਨਹੀਂ, ਉਹ ਜਨਾਨੀ ਕੁਚੱਜੀ ਆ, ਹੈ ਨਾ। ਕਹਿਣਾ ਚੱਜ ਹੈ ਨਹੀਂ, ਦਾਲ ਸਬਜ਼ੀ ਹੈ ਨਹੀਂ ਤਾਂ ਅਚਾਰ ਨਾਲ ਰੋਟੀ ਖਾ ਲਓ, ਹੈ ਨਾ। ਸਿਆਣੇ ਇੱਦਾਂ ਕਹਿੰਦੇ ਹੁੰਦੇ ਆ। ਤੇ ਬਸ ਘਰ ਆਟਾ ਹੋਵੇ, ਅਚਾਰ ਹੋਵੇ, ਹੈ ਨਾ, ਤੇ ਰੋਟੀ ਖਾਧੀ ਜਾਂਦੀ ਆ, ਨਾਲ ਦਹੀਂ ਹੋਵੇ ਨਾ। ਦਾਲ ਸਬਜ਼ੀ ਚਲੋ ਫਿਰ ਲੇਟ ਬਣ ਜਾਂਦੀ ਜਾਂ ਕਿੱਦਾਂ ਵੀ ਹੈਗਾ ਨਾ। ਧੁੱਪ ਬਹੁਤ ਤਿੱਖੀ ਲੱਗੀ ਆ ਤੇ ਮੀਂਹ ਤੋਂ ਬਾਅਦ ਜਿਹੜੀ ਧੁੱਪ ਹੁੰਦੀ ਬਹੁਤ, ਜਿੱਦਾਂ ਕਹਿ ਲਓ ਸੂਈਆਂ ਵਾਂਗੂ ਚੁੱਭਦੀ, ਚੁੱਭਵੀਂ ਜਿਹੀ ਹੁੰਦੀ ਬਹੁਤ ਜ਼ਿਆਦਾ। ਤੇ ਧੁੱਪ ਐਨ ਟਿਕੀ ਪਈ ਆ। ਚਲੋ ਮੈਂ ਕਿਹਾ ਦਾਣੇ ਸੁੱਕਣੇ ਪਾ ਦੇਵਾਂ, ਸੁੱਕ ਜਾਣੇ ਆ ਤੇ ਸੁੱਕਣੇ ਵੀ ਚਲੋ ਧੁੱਪ ਵੀ ਜ਼ਰੂਰੀ ਆ ਮੀਂਹ ਤੋਂ ਬਾਅਦ, ਹੈ ਨਾ। ਤੇ ਇਸ ਕਰਕੇ ਤੇ ਕੱਲ੍ਹ ਗਏ ਸੀਗੇ ਸ਼ਹਿਰ ਨੂੰ ਮੈਂ ਤੇ ਡਾਕਟਰ ਸਾਹਿਬ, ਤੇ ਉੱਥੋਂ ਲਿਆਏ ਗੋਭੀ। ਤੇ ਗੋਭੀ ਨੂੰ ਵੀ ਜਿੱਦਾਂ ਕਹਿ ਲਓ ਵੀ ਬਹੁਤ ਅੱਗ ਲੱਗੀ ਪਈ ਆ, ਇੰਨੀ ਜਾਣੀ ਮਹਿੰਗਾਈ ਹੋਈ ਪਈ ਆ। ਤੇ ਹੁਣ ਮੈਂ ਇੱਥੇ ਹਵਾ ਰਹੇ ਨਾ, ਸਾਰੀ ਕੱਟ ਵੱਢ ਕਰੂੰ ਆਲੂਆਂ ਦੀ ਵੀ, ਗੋਭੀ ਦੀ ਵੀ, ਹੈ ਨਾ। ਤੇ ਫਿਰ ਬਾਅਦ ਚੋਂ ਕੱਟ ਵੱਢ ਕਰਕੇ ਫਿਰ ਤੜਕਾ ਲਾਉਂਦੇ, ਸਬਜ਼ੀ ਬਣ ਜੂਗੀ ਟਾਈਮ ਨਾਲ, ਹੈ ਨਾ। ਚਲੋ ਵਧੀਆ, ਮੈਨੂੰ ਆਦਤ ਹੁੰਦੀ ਹੈ ਵੀ ਚੱਲ ਟਾਈਮ ਨਾਲ ਦਾਲ ਸਬਜ਼ੀ ਬਣ ਜਾਵੇ ਤੇ ਸ਼ਾਮ ਨੂੰ ਫਿਰ ਉਹ ਬਹੁਤ ਦੌੜ ਜਿਹੀ ਲੱਗ ਜਾਂਦੀ ਆ। ਤੇ ਉਹਦੇ ਵੈਸੇ ਦਾਲ ਵੀ ਹੈਗੀ ਕੱਲ੍ਹ ਦੀ, ਚਲੋ ਮੈਂ ਕਿਹਾ ਸਬਜ਼ੀ ਬਣਾ ਲੈਂਦੇ ਹਾਂ ਤੇ ਮਿੰਟ ਸਕਿੰਟ ਹੀ ਬਣ ਜਾਣੀ, ਇਹਨੂੰ ਕਿਹੜਾ ਟਾਈਮ ਲੱਗਣਾ ਜਾਂ ਕਿੱਦਾਂ ਵੀ ਹੈਗਾ। ਤੇ ਚਲੋ ਜੀ, ਇਹਨੀ ਕੱਟ ਵੱਢ ਕਰ ਲਈਏ ਤੇ ਰੱਖ ਲਏ ਇੱਥੇ ਬਹਿ ਕੇ। ਤੇ ਹੁਣ ਲਾਈਟ ਵੀ ਚੱਲ ਗਈ ਆ ਤੇ ਧੁੱਪ ਇੰਨੀ ਸਿਖਰ ਆ ਨਾ ਵੀ ਥੱਲੇ ਜਿੱਦਾਂ ਸੂਰਜ ਡਿੱਗ ਚੱਲਿਆ ਇੱਦਾਂ ਲੱਗਦਾ। ਤੇ ਅੱਜ ਕੱਲ੍ਹ ਮੱਛਰ ਕੁਤੜੀ ਜਿਹੀ ਬਹੁਤ ਹੋ ਜਾਂਦੀ ਆ, ਤਾਂ ਇੰਨਾ ਹੁੰਦਾ ਨਾ ਵੀ ਤੋਂ ਪਹਿਲਾਂ ਪਹਿਲਾਂ ਚਲੋ ਕਹਿਣਾ ਦਾਲ ਸਬਜ਼ੀ ਬਣ ਜਾਵੇ ਤੇ ਓਕੇ ਹੋ ਜਾਂਦਾ। ਚਲੋ ਜੀ, ਕੱਟ ਵੱਢ ਕਰਦੇ ਹਾਂ ਹੁਣ।
ہاں جی، ਸਬਜ਼ੀ ਮੈਂ ਕੱਟਣ ਵਾਸਤੇ ਰੱਖ ਲਈ ਆ ਤੇ ਸਿਖਰ ਦੁਪਹਿਰ ਬਹੁਤ ਧੁੱਪ ਐ, ਇੰਨੀ ਧੁੱਪ ਆ ਨਾ ਵੀ ਤਿੱਖੀ ਧੁੱਪ ਆ, ਇੰਨਾ ਪਸੀਨਾ ਆਉਣ ਡਿਆ ਨਾ, ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਤੇ ਜਿਹੜੇ ਮੇਰੇ ਭੈਣ ਭਰਾ ਨਾ ਵਿਦੇਸ਼ ਠੰਡੇ ਮੁਲਕ ਬੈਠੇ ਆ, ਉਹ ਚਲੋ ਵਧੀਆ ਗੱਲ ਆ। ਚਲੋ ਖੈਰ, ਸਾਡੇ ਕਿਸਮਤ 'ਚ ਹੋਊਗਾ, ਅਸੀਂ ਉਦੋਂ ਜਾਵਾਂਗੇ। ਤੇ ਜਦ ਤੱਕ ਉਹਦਾ ਉੱਪਰ ਵਾਲੇ ਦਾ ਹੁਕਮ ਨਹੀਂ ਹੁੰਦਾ ਹੈ ਨਾ, ਤੇ ਕੁਛ ਵੀ ਨਹੀਂ ਹੁੰਦਾ ਹੈਗਾ। ਤੇ ਸਬਜ਼ੀ ਇਸ ਟਾਈਮ ਮੈਨੂੰ ਵਧੀਆ ਲੱਗਦੀ ਕੱਟਣੀ ਬਣਾਉਣੀ ਹੈ ਨਾ, ਕਿਉਂ ਟਾਈਮ ਪੈ ਜਾਂਦਾ ਸ਼ਾਮ ਲਈ, ਸ਼ਾਮ ਨੂੰ ਝੱਟ ਜਾਣੀ ਹਨੇਰਾ ਹੋ ਜਾਂਦਾ, ਅਗਾਂਹ ਤੋਂ ਅਗਾਂਹ ਦਿਨ ਛੋਟੇ ਹੋ ਜਾਣੇ ਆ ਤੇ ਕਾਫੀ ਫਰਕ ਪੈ ਜਾਣਾ ਆ। ਤੇ ਨਾਲੇ ਮੈਨੂੰ ਇਹ ਹੁੰਦਾ ਵੀ ਮੈਂ ਅੰਦਰ ਮੈਨੂੰ ਨਹੀਂ ਲੱਗਦਾ ਹੈਗਾ ਵਧੀਆ ਬਹਿਣਾ ਹੈ ਨਾ, ਫਿਰ ਮੈਨੂੰ ਇਸ ਟਾਈਮ ਵੀ ਮੈਨੂੰ ਹੁੰਦਾ ਵੀ ਪੱਖਾ ਇੱਥੇ ਰੱਖ ਕੇ ਤੇ ਔਰ ਦਰਵਾਜ਼ਾ ਸਾਡੇ ਕੋਲ ਜਿੱਦਾਂ ਖੋਲ੍ਹ ਕੇ ਤੇ ਫਿਰ ਮੈਂ ਇੱਥੇ ਬਹਿ ਜਾਂਦੀ ਹੁੰਦੀ ਹਾਂ। ਤੇ ਸਾਡੇ ਉਹਦੇ ਪਾਸੇ ਵਿਹੜਾ ਖੁੱਲ੍ਹਾ ਵੱਡਾ ਆ ਤੇ ਕੋਈ ਮੁਸ਼ਕਿਲ ਨਹੀਂ ਹੈਗੀ, ਤੇ ਜਿਹੜੀ ਕੁਦਰਤੀ ਹਵਾ ਨੇ ਆਪਾਂ ਨੂੰ ਲੈਣੀ ਚਾਹੀਦੀ ਆ ਤੇ ਵਧੀਆ ਲੱਗਦੀ ਹੈ ਨਾ। ਤੇ ਹੋਰ ਰੋਟੀ ਪਾਣੀ ਚਲੋ ਹੁਣ ਖਾਣਾ ਹੀ ਪੈਣਾ, ਹੁਣ ਕੀ ਕਰ ਸਕਦੇ, ਗਰਮੀ ਤੇ ਹੁਣ ਹੈਗੀ। ਜੇ ਆਪਾਂ ਗਰਮੀ ਗਰਮੀ ਕਰੀਏ ਫਿਰ ਕੋਈ ਕੰਮ ਨਹੀਂ ਕਰ ਸਕਦੇ ਹੈ ਨਾ। ਤੇ ਕੰਮ ਜਦੋਂ ਆਪਾਂ ਲੱਗ ਜਾਂਦੇ, ਆਪਾਂ ਨੂੰ ਗਰਮੀ ਚੇਤਾ ਭੁੱਲ ਜਾਂਦਾ, ਗਰਮੀ ਹੈਗੀ ਵੀ ਹੈ ਨਾ। ਤੇ ਦੇਖੋ, ਜੀਂਦੀ ਜਾਨ ਨੂੰ ਸਾਰਾ ਕੁਛ, ਰੋਟੀ ਵੀ ਖਾਣੀ ਪੈਂਦੀ, ਸਾਰੇ ਕੰਮ ਕਰਨੇ ਪੈਂਦੇ ਆ ਹੈ ਨਾ। ਤੇ ਜਿਹੜੇ ਚੱਲ ਜਾਂਦੇ ਉਹਨਾਂ ਦਾ ਖਾਣਾ ਪੀਣਾ ਰਹਿ ਜਾਂਦਾ ਆ। ਹਾਂਜੀ, ਸਿਖਰ ਦੁਪਹਿਰਾ ਤੇ ਗਰਮੀ ਇੰਨੀ ਜ਼ਿਆਦਾ, ਬੁਰਾ ਹਾਲ ਆ, ਲਾਈਟ ਵੀ ਬੰਦ ਹੋਈ ਆ ਤੇ ਹਵਾ ਵੀ ਬੰਦ ਆ। ਤੇ ਇੰਨੀ ਗਰਮੀ 'ਚ ਦੇਖੋ ਸਬਜ਼ੀ ਬਣਾਉਣੀ ਆ ਤੇ ਰੋਟੀ ਚਲੋ ਖਾਣੀ ਪੈਣੀ ਆ ਨਾ। ਤਾਂ ਦੇਖੋ ਜੀ, ਸਬਜ਼ੀ ਮੈਂ ਕੱਟ ਲਈ ਗੋਭੀ ਦੀ ਤੇ ਆਲੂ ਇਹਦੇ ਵਿੱਚ ਪਾ ਲਏ ਡੂੰਘੇ 'ਚ, ਕਿਉਂ ਕਾਲੇ ਹੋ ਜਾਂਦੇ ਆ। ਤੇ ਆਹ ਪਿਆਜ਼ ਦੋ ਵੱਡੇ ਵੱਡੇ ਕੱਟ ਲਏ ਆ। ਤੇ ਆਹ ਹੈ ਨਾ ਹਰੀਆਂ ਮਿਰਚਾਂ ਤੇ ਅਦਰਕ ਤੇ ਲਸਣ, ਤੇ ਇਹਨੂੰ ਕੁੱਟਾਂਗੇ ਕੁੰਡੇ ਵਿੱਚ ਤੇ ਬਹੁਤ ਟੇਸਟ ਆਉਂਦਾ ਆ। ਕੁੱਟ ਕੇ ਜਾਣੀ ਇੱਦਾਂ ਸਬਜ਼ੀ 'ਚ ਪਾਓ ਤੇ ਜੇ ਇੱਦਾਂ ਬੱਚੇ ਨਾ ਖਾਣ ਤਾਂ ਵੀ ਖਾ ਜਾਂਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵਿੱਚ ਅਦਰਕ ਪਾਇਆ ਕਿ ਨਹੀਂ ਪਾਇਆ ਹੈਗਾ ਨਾ। ਅਦਰਕ ਦੀ ਇਹ ਬਹੁਤ ਵੱਡੀ ਪ੍ਰੋਬਲਮ, ਜਦੋਂ ਮੂੰਹ 'ਚ ਆ ਜਾਂਦਾ ਹੈ ਤੇ ਉਦੋਂ ਕੰਮ ਖਰਾਬ ਹੋ ਜਾਂਦਾ ਹੈ। ਤੇ ਇਹਨੂੰ ਕੁੱਟ ਕੇ ਪਾਉਂਗੀ, ਨਾਲੇ ਸਬਜ਼ੀ ਦੀ ਸਮੈਲ ਬਹੁਤ ਸੋਹਣੀ ਆਊਗੀ, ਟੇਸਟੀ ਸਬਜ਼ੀ ਬਣੂਗੀ। ਤੇ ਆਹ ਦੇਖੋ ਜੀ, ਇਹ ਆਹ ਦੇਖੋ ਜੀ ਕੁੰਡਾ ਘੁੱਟਣਾ, ਇਹ ਆਹ ਦੇਖੋ, ਇਹਦੇ 'ਚ ਮੈਂ ਹੁਣ ਪਾ ਲੈਣਾ ਲਸਣ ਨੂੰ ਤੇ ਅਦਰਕ ਨੂੰ, ਤੇ ਇਹਨੂੰ ਹੁਣ ਕੁੱਟੀ ਜਾਣਾ ਆ। ਤੇ ਸਮੈਲ ਵੀ ਬਹੁਤ ਸੋਹਣੀ ਆਉਂਦੀ ਆ ਜਦੋਂ ਲਸਣ ਦਾ ਪਾਣੀ ਜਾਣੀ ਹੈ ਨਾ ਸਬਜ਼ੀ 'ਚ ਆਉਂਦਾ ਆ, ਤੇ ਬਹੁਤ ਸੋਹਣੀ ਯਾਨੀ ਸਮੈਲ ਵੀ ਸੋਹਣੀ ਆਉਂਦੀ ਆ ਤੇ ਸਬਜ਼ੀ ਬਣਦੀ ਵੀ ਬਹੁਤ ਟੇਸਟੀ ਆ। ਤੇ ਪਿਛਲੇ ਵਲੌਗ 'ਚ ਨਾ ਮੈਂ ਚਟਨੀ ਕੁੱਟੀ ਸੀ ਮੇਰਾ ਖਿਆਲ, ਤੇ ਸਾਡੇ ਭਾਬੀ ਜੀ ਆ ਸਮਸਤਪੁਰ ਤੋਂ, ਉਹ ਮੇਰੇ ਵਲੌਗ ਦੇਖਦੇ ਆ ਤੇ ਉਹਨਾਂ ਨੂੰ ਮੇਰਾ ਕੁੰਡਾ ਘੁੱਟਣਾ ਬੜਾ ਪਸੰਦ ਆਇਆ ਤੇ ਕਹਿੰਦੇ ਵੀ ਮੈਂ ਵੀ ਲੈ ਕੇ ਆਉਣਾ ਆ। ਦੇਖੋ ਜੀ, ਕੁੰਡਾ ਘੁੱਟਣਾ ਪੁਰਾਣਾ ਪੰਜਾਬੀ ਵਿਰਸਾ ਤੇ ਆਪਾਂ ਇਹ ਵੀ ਰੱਖਿਆ ਆ, ਜਿੱਦਾਂ ਕਹਿ ਲਓ ਹੈ ਨਾ, ਤੇ ਹਰੇਕ ਚੀਜ਼ ਰੱਖਣੀ ਪੈਂਦੀ ਆ। ਪਰ ਜਿਹੜਾ ਕੁੰਡੇ ਘੋਟਣ ਦੀ ਕੋਈ ਰੀਸ ਨਹੀਂ ਕਰ ਸਕਦਾ, ਕੋਈ ਵੀ ਚੋਪਰ ਲਾ ਲਓ, ਕੋਈ ਚੀਜ਼ ਲਾ ਲਓ ਨਾ, ਮਸ਼ੀਨਾਂ। ਇਹ ਹੈਗਾ ਦੇਸੀ ਜਾਣੀ ਇਲਾਜ ਹੈ ਨਾ। ਤੇ ਜਿਹੜੀ ਚੀਜ਼ਾਂ ਦੇਸੀ ਹੁੰਦੀਆਂ, ਉਹ ਦੇਸੀ ਹੁੰਦੀਆਂ। ਤੇ ਜਿੱਦਾਂ ਕਿ ਜਿਹੜੀ ਚੁੱਲ੍ਹੇ ਦੀ ਦਾਲ ਸਬਜ਼ੀ ਹੁੰਦੀ ਹੈ ਨਾ, ਤੇ ਉਹਦਾ ਟੇਸਟ ਵੱਖਰਾ ਹੁੰਦਾ ਤੇ ਗੈਸ ਦਾ ਵੱਖਰਾ ਹੁੰਦਾ ਆ, ਉਹ ਹਿਸਾਬ ਆ। ਤੇ ਮੈਨੂੰ ਵੀ ਬਹੁਤ ਸੋਹਣੀ ਸਮੈਲ ਆਈ ਜਾਂਦੀ ਜਦ ਮੈਂ ਕੁੱਟਦੀ ਹਾਂ ਇਹਨੂੰ। ਤੇ ਜਦੋਂ ਇਹਨੂੰ ਕੜਾਹੀ 'ਚ ਪਾਉਣਾ, ਉਦੋਂ ਬਿਲਕੁਲ ਸਮੈਲ ਆਉਣੀ ਆ।
ਦੇਖੋ, ਚੀਜ਼ਾਂ ਆਪਾਂ ਪੁਰਾਣੀਆਂ ਭੁੱਲਦੇ ਜਾ ਰਹੇ ਹਾਂ ਤੇ ਨਵੀਆਂ ਨਵੀਆਂ ਚੀਜ਼ਾਂ ਦੇ ਆਪਾਂ ਪਿੱਛੇ ਪੈਂਦੇ ਜਾਂਦੇ ਹਾਂ। ਤੇ ਚਲੋ ਖੈਰ, ਹੁਣ ਦਾ ਜ਼ਮਾਨਾ ਵੈਸੇ ਮਾੜਾ ਨਹੀਂ, ਜ਼ਮਾਨਾ ਵਧੀਆ ਹੁਣ ਦਾ ਵੀ, ਪਰ ਇੱਦਾਂ ਡਿਪੈਂਡ ਆਪਣੇ ਤੇ, ਆਪਾਂ ਇਹਨੂੰ ਕਿੱਦਾਂ ਯੂਜ਼ ਕਰਨਾ ਹੈ। ਤੇ ਚਲੋ ਜੀ, ਗੱਲਾਂ ਗੱਲਾਂ 'ਚ ਨਾ ਆਹ ਦਰੜ ਫਰ ਕਰ ਲਿਆ ਇਹਨੂੰ ਮੈਂ ਤੜਕੇ ਨੂੰ, ਹੈ ਨਾ। ਤੇ ਹੁਣ ਤੜਕਾ ਲਾਉਂਦੇ ਸਬਜ਼ੀ ਨੂੰ ਤੇ ਬਹੁਤ ਟੇਸਟੀ ਬਣਦੀ ਆ। ਤੇ ਚਲੋ ਜੀ, ਹੁਣ ਕੁੰਡੇ ਨੂੰ ਆਪਾਂ ਰੱਖ ਦੇਣਾ ਇੱਥੇ। ਹੁਣ ਨਾਲ ਹੀ ਇਹਦੇ ਤੜਕਾ ਲਾਉਣ ਦੀ ਹੁਣ ਸ਼ੁਰੂਆਤ ਕਰੀਏ। ਤੇ ਕੜਾਹੀ ਚ ਲਾਵਾਂਗੇ ਤੜਕਾ। ਤੇ ਕੜਾਹੀ ਮੈਂ ਸਾਫ਼ ਕਰਕੇ ਰੱਖੀ ਆ ਤੇ ਵਿੱਚ ਕੜਛੀ ਤੇਲ ਦੀ ਪਾਉਣੀ ਹੈ ਇਹ 'ਚ ਮੈਂ। ਤੇ ਆਹ ਦੇਖੋ ਜੀ, ਥੋੜ੍ਹਾ ਜਿਹਾ ਨਾ ਸੁੱਕੀ ਸਬਜ਼ੀ ਵਿੱਚ ਤੇਲ ਘੇ ਵੱਧ ਵਧੀਆ ਲੱਗਦਾ ਆ। ਤੇ ਫਿਰ ਤੇਲ ਘੇ ਜ਼ਿਆਦਾ ਹੋਵੇ ਨਾ ਤੇ ਸੋਹਣੀ ਹੋਰ ਸਵਾਦ ਲੱਗਦੀ ਹੈ, ਵਧੀਆ ਆ। ਦੇਖੋ ਕਿੱਦਾਂ ਪਸੀਨੇ ਨਾਲ ਮੇਰੀ ਬਾਹਾਂ ਭਿੱਜ ਗਈਆਂ। ਤੇ ਰੋਟੀ ਪਕਾਉਣੀ ਬਣਾਉਣੀ ਕਿਹੜਾ ਸੌਖੀ, ਖਾਣੀ ਸੌਖੀ ਆ। ਰੱਬ ਨੇ ਢਿੱਡ ਐਵੇਂ ਲਾਇਆ, ਤੇ ਰੱਬ ਨੇ ਢਿੱਡ ਲਾਉਣਾ ਚਾਹੀਦਾ ਨਹੀਂ ਸੀਗਾ ਤੇ ਬਹੁਤ ਗਲਤੀ ਕਰ ਲਈ। ਪਰ ਦੇਖੋ, ਰੋਟੀ ਕਰਕੇ ਭੱਜੇ ਫਿਰਦੇ ਸਾਰੇ ਜਾਣੇ ਨਾ, ਰੋਟੀ ਨਾ ਫਿਰ ਖਾਧੀ ਤੇ ਫਾਇਦਾ ਕੀ ਆ? ਤੇ ਆਪਾਂ ਤਾਂ ਸਿੰਪਲ ਰੋਟੀ ਖਾਂਦੇ ਹਾਂ, ਆਪਾਂ ਨੂੰ ਇੱਦਾਂ ਦਾ ਫਾਸਟ ਫੂਡ ਖਾਣ ਦਾ ਕੋਈ ਜਾਣੀ ਹੈਗਾ ਨਹੀਂ, ਸ਼ੌਂਕ ਨਹੀਂ ਹੈਗਾ। ਤੇ ਕਿਤੇ ਕਿਤੇ ਭਾਵੇਂ ਸ਼ਹਿਰ ਖਾ ਲਈ ਜਾਂ ਕਿਤੇ ਕਿਤੇ ਮਨ ਕਰੇ ਤਾਂ, ਪਰ ਡੇਲੀ ਨਹੀਂ। ਤੇ ਚੀਜ਼ਾਂ ਆਪਣੇ ਘਰ ਦੀਆਂ ਬਣਾ ਕੇ ਖਾ ਲਈ ਦੀਆਂ, ਘਰੇਲੂ ਜਿਹੀਆਂ ਨਾ, ਤੇ ਬਹੁਤ ਵਧੀਆ। ਤੇ ਹੁਣ ਪਾਉਣਾ ਪਿਆਜ਼ ਇਹਦੇ ਵਿੱਚ। ਪਿਆਜ਼ ਨੂੰ ਥੋੜ੍ਹਾ ਸੇਕ ਲਾ ਕੇ ਤੇ ਫਿਰ ਆਪਾਂ ਜਿਹੜੀ ਆ ਅਦਰਕ ਤੇ ਲਸਣ ਦਾ ਪੇਸਟ ਆ ਤੇ ਆਪਾਂ ਫਿਰ ਵਿੱਚ ਐਡ ਕਰਾਂਗੇ ਇਹਦੇ। ਵਾਹਿ। ਹਾਂਜੀ, ਲਾਈਟ ਆਈ ਹੁਣ ਤੇ ਬਹੁਤ ਗਰਮੀ, ਬਹੁਤ ਇੰਨੀ ਬੁਰਾ ਹਾਲ ਹੈ ਨਾ। ਦੇਖੋ, ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਪਿਆਜ਼ ਪਾਉਣੇ ਆ, ਦੋ ਕੱਟੇ ਸੀਗੇ ਮੈਂ। ਪਿਆਜ਼ ਪਾ ਕੇ ਥੋੜ੍ਹੇ ਬਰਾਊਨ ਹੋਣ ਤੇ ਨਾ ਫਿਰ ਆਹ ਮਟੀਰੀਅਲ ਸਾਰਾ ਪਾ ਦੇਣਾ ਵਿੱਚ ਇਹਦੇ। ਚਲੋ ਜੀ, ਹੁਣ ਅਦਰਕ ਨੂੰ ਕੁੱਟ ਕੇ, ਮਿਰਚਾਂ ਹਰੀਆਂ, ਥੋੜ੍ਹਾ ਸੇਕਾ ਲੱਗ ਜੂਗਾ ਨਾ, ਤੇ ਫੇਰ ਆਹ ਸਬਜ਼ੀ ਪਾਉਣੇ ਆ ਵਿੱਚ ਇਹਦੇ। ਬਹੁਤ ਜਲਦੀ ਸਬਜ਼ੀ ਬਣ ਜਾਂਦੀ ਆ, ਮਿੰਟੋ ਮਿੰਟ ਈ ਭਾਫ ਨਾਲ ਬਣ ਜਾਂਦੀ ਜਿੱਦਾਂ ਕਹਿ ਲਓ ਹਨਾ, ਤੇ ਬਣਾਉਣ ਨੂੰ ਟਾਈਮ ਲੱਗਦਾ ਐ। ਤੇ ਬਾਹਰ ਇੰਨੀ ਜਾਣੀ ਨਾ ਧੁੱਪ ਆ, ਰੀੜ ਨਹੀਂ ਘੱਟ ਹੋਣ ਡਈ, ਸਮਾਂ ਕਿ ਨਾ ਸੂਰਜ ਦਾ ਜਿਹੜਾ ਪ੍ਰਕੋਪ ਆ ਉਹ ਤੇਜ਼ ਹੋਣ ਡਿਆ ਆ, ਵੀ ਇੰਨੀ ਜਾਣੀ ਗਰਮੀ ਆ। ਇਹ ਧੁੱਪ ਇਹੀ ਗਰਮੀ ਕਰਦੀ ਆ, ਹੋਰ ਗੱਲ ਕੁਛ ਨਹੀਂ ਹੈਗੀ। ਤੇ ਹੁਣ ਮਿਰਚ ਮਸਾਲੇ ਪਾ ਲਈਏ ਲੋੜ ਅਨੁਸਾਰ। ਤੇ ਦੋ ਚਮਚ ਮੈਂ ਪਾ ਲਏ ਛੋਟੇ ਆ ਇਹ ਹਲਦੀ ਦੇ। ਕਿਉਂ ਸਬਜ਼ੀ ਦਾ ਕਲਰ ਵਧੀਆ ਹੋਵੇ ਤੇ ਸੋਹਣੀ ਲੱਗਦੀ ਹੈ ਨਾ, ਵਧੀਆ ਲੱਗਦੀ ਹੈ। ਓ ਵਾਹਿਗੁਰੂ। ਦੋ ਚਮਚ ਪਾ ਲਏ ਮੈਂ ਮਸਾਲੇ ਦੇ। ਤੇ ਦੋ ਹੀ ਪਾਉਂਗੀ ਲੂਣ ਦੇ ਨਾ। ਤੇ ਇੱਕ ਵੱਡਾ ਚਮਚ ਪਾਉਂਗੀ ਮੈਂ ਲਾਲ ਮਿਰਚ ਦਾ। ਬਹੁਤੀ ਨਹੀਂ ਪਾਉਣੀ ਮਿਰਚ, ਨਾਰਮਲ ਜਿਹੀ, ਗਰਮੀ ਅੱਗੇ ਬਹੁਤ ਆ। ਆਹ ਦੇਖੋ ਜੀ, ਪਹਿਲਾਂ ਆਲੂ ਪਾਉਣੇ ਆ। ਆਲੂ ਵੀ ਕੱਚੇ ਰਹਿ ਜਾਂਦੇ ਆ ਤੇ ਫਿਰ ਉਹ ਪੱਕਦੇ ਨਹੀਂ ਹੈਗੇ। ਆਹ ਲਓ ਜੀ, ਪਹਿਲਾਂ ਆਲੂ ਪਾ ਕੇ ਥੋੜ੍ਹਾ ਸੇਕ ਲਾਉਣਾ ਇਹਨੂੰ, ਆਲੂਆਂ ਨੂੰ, ਤੇ ਫਿਰ ਪਾ ਦੇਣੀ ਬਾਅਦ ਚੋਂ ਗੋਭੀ। ਤੇ ਗੋਭੀ ਥੋੜ੍ਹੀ ਜਲਦੀ ਹੋ ਜਾਂਦੀ ਆ, ਆਲੂਆਂ ਦੀ ਗੱਲ ਹੁੰਦੀ ਆ। ਤੇ ਥੋੜ੍ਹਾ ਜਿਹਾ ਪਾਣੀ ਪਾਉਣਾ ਆਪਾਂ ਇਹਨੂੰ। ਵੈਸੇ ਮੈਂ ਤੇਲ ਵੱਧ ਪਾਇਆ, ਪਾਣੀ ਘੱਟ ਪਾਉਣਾ ਪਵੇ। ਲਓ ਜੀ, ਮਿਰਚ ਮਸਾਲਾ ਮਾੜਾ ਜਿਹਾ ਰਲ ਜਾਵੇ ਵਿੱਚ ਇਹਦੇ, ਤੇ ਫਿਰ ਨਾ ਗੋਭੀ ਸਬਜ਼ੀ ਪਾਉਣੇ ਆ। ਜਦ ਤੱਕ ਮੈਂ ਪੱਖੀ ਚਲਾ ਲਵਾਂ, ਤੇ ਗਰਮੀ ਬਹੁਤ ਆ, ਤੇ ਥੋੜ੍ਹੀ ਗਰਮੀ ਤੋਂ ਰਾਹਤ ਮਿਲ ਜਾਵੇ। ਮੇਰੇ ਕੋਲ ਟਮਾਟਰ ਹੈ ਨਹੀਂ ਗੇ, ਨਾਲੇ ਵੈਸੇ ਗਰਮੀ 'ਚ ਪਾਉਣਾ ਵੀ ਹੈ ਨਹੀਂ ਗਾ ਟਮਾਟਰ, ਨਾ ਮੇਰੇ ਤੋਂ ਧਨੀਆ ਆ, ਤੇ ਜਿਹੜੀ ਚੀਜ਼ ਹੈਗੀ ਆ ਆਪਾਂ ਉਹੀ ਪਾਉਣੇ ਆ। ਠੀਕ ਆ ਜੀ। ਤੇ ਡਾਕਟਰ ਸਾਹਿਬ ਨੂੰ ਬਹੁਤ ਗੋਭੀ ਪਸੰਦ ਆ ਤੇ ਵਧੀਆ ਖਾ ਲੈਂਦੇ ਆ ਉਹ। ਚਲੋ ਇਹ ਠੀਕ ਹੈ ਹੁਣ, ਬਸ ਸੇਕਾ ਲੱਗ ਗਿਆ, ਸਬਜ਼ੀ ਪਾਉਣੀ। ਹਾਂਜੀ, ਦੇਖੋ ਜੀ, ਸਬਜ਼ੀ ਮੇਰੀ ਅੱਧੀ ਕੁ ਜਾਣੀ ਕਹਿ ਲਓ ਵੀ ਆਲੂ ਪੱਕ ਗਏ ਆ ਤੇ ਸਮੈਲ ਵੀ ਬਹੁਤ ਸੋਹਣੀ ਆਉਣ ਡਈ ਆ। ਆਹ ਹੁਣ ਪਾ ਦੇਣੀ ਆ ਆਪਾਂ ਗੋਭੀ, ਮਤਲਬ ਫੁੱਲ ਪਾ ਦੇਣੇ ਆ ਇਹ। ਤੇ ਪੂਰੀ ਇਹਨਾਂ ਪੱਕ ਜਾਊਗੀ ਹੈ ਨਾ, ਸਿਮ ਤੇ ਆਪਾਂ ਰੱਖ ਦੇਣਾ ਇਹਨੂੰ। ਤੇ ਫਿਰ ਘੁੱਟ ਹੁਣ ਸੌਂਫਾ ਬਣਾ ਕੇ ਪੀਨੇ ਆ। ਤੇ ਗਰਮੀ ਬਹੁਤ, ਸਿਰ ਦੁਖਣ ਲੱਗ ਪੈਂਦਾ ਆ। ਤਾਂ ਦੇਖੋ ਜੀ, ਇੱਕ ਵਾਰੀ ਪਹਿਲਾਂ ਧੋ ਲਿਆ ਸੀਗਾ ਇਹਨੂੰ ਮੈਂ ਸਬਜ਼ੀ ਨੂੰ, ਤੇ ਹੁਣ ਦੂਜੀ ਵਾਰੀ ਫੇਰ ਮੈਂ ਧੋਤਾ, ਹੁਣ ਪਾਣੀ 'ਚ ਪਾ ਕੇ ਰੱਖਤਾ। ਚਲੋ ਮੈਂ ਕਿਹਾ ਆਲੂਆਂ ਨੂੰ ਟਾਈਮ ਲੱਗਣਾ ਹੈ। ਤੇ ਹੁਣ ਸਬਜ਼ੀ ਮੇਰੀ ਬਣ ਜੂਗੀ ਹੌਲੀ ਹੌਲੀ, ਤੇ ਫੇਰ ਤੁਹਾਨੂੰ ਦਿਖਾਉਂਦੀ ਆ ਵੀ ਕਿੱਦਾਂ ਦੀ ਸਬਜ਼ੀ ਬਣੀ ਆ। ਗੋਭੀ ਦੀ ਸਬਜ਼ੀ ਟੇਸਟੀ ਟੇਸਟੀ। ਭੈਣਾਂ, ਤੁਸੀਂ ਵੀ ਇਸ ਤਰੀਕੇ ਨਾਲ ਬਣਾਉਂਦੇ ਹੋ ਤੇ ਕਿਹੜੇ ਤਰੀਕੇ ਨਾਲ ਬਣਾਉਂਦੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਮੇਰੀਆਂ ਭੈਣਾਂ, ਮੇਰੇ ਭਰਾ ਬਹੁਤ ਸੋਹਣੇ ਕਮੈਂਟ ਕਰਦੇ ਆ, ਬਹੁਤ ਵਧੀਆ, ਦਿਲ ਖੁਸ਼ ਹੁੰਦਾ ਆ। ਤੇ ਬਸ ਇੱਦਾਂ ਆਪਣੀ ਸਪੋਰਟ ਬਣਾਈ ਰੱਖੋ ਜੀ। ਇਹਨੂੰ ਮਿਕਸ ਕਰਦੀ ਸਬਜ਼ੀ ਨੂੰ।
ਤਾਜ਼ਾ ਲੂਣ ਮਿਰਚ ਐਨ ਬਸ ਰਸ ਜਾਵੇ ਇਹਦੇ। ਓਹੋ, ਕੀ ਹੋ ਗਿਆ ਇਹਨਾਂ ਨੂੰ? ਲਓ ਜੀ, ਹੁਣ ਸਬਜ਼ੀ ਦਾ ਆਪਣਾ ਫਿਕਰ ਮੁੱਕਾ। ਇਦਾਂ ਦੁਪਹਿਰ ਨੂੰ ਟਾਈਮ ਖੁੱਲ੍ਹਾ ਹੁੰਦਾ ਹੈ ਦਾਲ ਸਬਜ਼ੀ ਬਣਾਉਣ ਨੂੰ। ਜਿਹੜਾ ਸੌਣ ਨੂੰ ਟਾਈਮ ਮਿਲਦਾ, ਉਹ ਦਾਲ ਸਬਜ਼ੀ ਬਣਾ ਲਓ ਹੈ ਨਾ, ਤੇ ਵਧੀਆ ਰਹਿੰਦਾ ਆ, ਫਿਕਰ ਮੁੱਕ ਜਾਂਦਾ। ਚਲੋ ਜੀ, ਹੁਣ ਰੱਖਤੀ ਆ, ਹੁਣ ਜਦੋਂ ਬਣ ਗਈ ਫਿਰ ਤੁਹਾਨੂੰ ਦਿਖਾਉਂਦੇ ਕਿੱਦਾਂ ਦੀ ਸਬਜ਼ੀ ਬਣੀ ਆ। ਓਕੇ ਜੀ। ਹਾਂਜੀ, ਟੇਸਟੀ ਟੇਸਟੀ ਗੋਭੀ ਮੇਰੀ ਬਣ ਕੇ ਹੋ ਗਈ ਤਿਆਰ। ਦੇਖੋ ਜੀ, ਕਿੰਨਾ ਵਧੀਆ ਕਲਰ ਆ ਤੇ ਦੇਖਣ 'ਚ ਵੀ ਬੜੀ ਵਧੀਆ ਲੱਗਦੀ ਆ ਤੇ ਖਾਣ 'ਚ ਤੁਹਾਨੂੰ ਉਹ ਤੋਂ ਵਧੀਆ ਲੱਗੂਗੀ ਹੈ ਨਾ। ਤੇ ਮੋਟੇ ਮੋਟੇ ਫੁੱਲ ਰੱਖੇ ਮੈਂ, ਤੇ ਮੈਂ ਕਿਹਾ ਜਦੋਂ ਬਰੀਕ ਕੀਤੇ ਫਿਰ ਖੁਰ ਜਾਂਦੇ ਆ ਤੇ ਫਿਰ ਸਹੀ ਨਹੀਂ ਲੱਗਦੇ ਹੈਗੇ। ਤੇ ਸਬਜ਼ੀ ਮੇਰੀ ਬਣ ਗਈ ਕੰਪਲੀਟ ਹੋ ਗਈ ਆ ਤੇ ਵਧੀਆ ਹੋ ਗਈ। ਮੇਰੀਆਂ ਭੈਣਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰਨ ਵੀ ਤੁਸੀਂ ਕਿੱਦਾਂ ਸਬਜ਼ੀ ਬਣਾਉਂਦੇ ਹੋ ਗੋਭੀ ਦੀ, ਹੈ ਨਾ। ਵੀ ਹਰੇਕ ਦੇ ਆਪੋ ਆਪਣੇ ਤਰੀਕੇ ਹੁੰਦੇ ਆ ਨਾ, ਕਿਸੇ ਦਾ ਕੋਈ ਤਰੀਕਾ ਹੁੰਦਾ, ਕਿਸੇ ਦਾ ਕੋਈ ਤਰੀਕਾ ਹੁੰਦਾ ਖਾਣੇ। ਚਲੋ ਰੋਟੀ ਸਬਜ਼ੀ ਬਣਾਉਣੀ ਹੈ ਨਾ, ਚਲੋ ਖੈਰ ਵਧੀਆ, ਆਪੋ ਆਪਣੇ ਜਿਹੜੇ ਆਈਡੀਆ ਸ਼ੇਅਰ ਕਰਨੇ ਚਾਹੀਦੇ ਆ ਨਾ। ਤੇ ਚਲੋ ਠੀਕ ਆ, ਓਕੇ ਜੀ, ਹੁਣ ਬਾਏ ਬਾਏ।